Tajpur Road ਤੇ ਤੁਸੀਂ ਦੇਖਿਆ ਹੀ ਆ ਵੀ ਹੁਣ ਮਹੱਲੇ ਵਾਲਿਆਂ ਦਾ ਕਹਿਣਾ ਵੀ ਆ ਵੀ ਇੱਥੇ ਰਾਤ ਨੂੰ ਲੰਘਿਆ ਨਹੀਂ ਜਾਂਦਾ। ਫਿਰ ਆਪਾਂ ਹੁਣ ਜ਼ਿਆਦਾ ਮੋਸਟਲੀ ਕਾਰ ਵੀ ਇੱਥੇ ਸ਼ਾਮ ਨੂੰ ਹੀ ਕਰ ਰਹੇ ਹਾਂ। ਜੇ ਰਾਤ ਨੂੰ ਟਾਈਮ ਮਿਲਦਾ, ਰਾਤ ਨੂੰ ਵੀ ਆ ਜਾਈਦਾ। ਅਸੀਂ ਰੂਟੀਨ ਵਾਈਜ਼ ਹੀ ਇਹਨਾਂ ਨੂੰ ਆਪਾਂ ਚਲਾਨ ਭੇਜਦੇ ਆ। ਇਹਨਾਂ ਦੇ ਘੱਟੋ ਘੱਟ ਨਹੀਂ ਮਹੀਨੇ ਦੇ ਪੰਜ ਸੱਤ ਚਲਾਨ ਪੈਂਦੇ ਪੈਂਦੇ ਹਰੇਕ ਦੁਕਾਨ।
ਚਲਾਨ ਨੂੰ ਫਿਰ ਮਾਮੂਲੀ ਜਿਹਾ ਸਮਝ, ਕਾਗਜ਼ ਸਮਝ ਲੈਂਦੇ ਨੇ ਕਿ ਉਹਦਾ ਕੋਈ ਵੈਲਿਊ ਨਹੀਂ ਹੈਗੀ ਕਾਗਜ਼ ਦੀ।
ਕਾਗਜ਼ ਨਹੀਂ, ਉਹ ਤਾਂ ਹਰੇਕ ਨੂੰ ਭੁਗਤਣੇ ਪੈਂਦੇ। ਜੇ ਨਹੀਂ ਭੁਗਤੂਗਾ ਫਿਰ ਉਹਨੂੰ ਅਰੈਸਟ ਵਾਰੰਟ ਆ ਜਾਂਦੇ, ਅਗਲਾ ਫਿਰ ਆਪ ਹੀ ਭੱਜਿਆ ਜਾਂਦਾ। ਜਿਹੜਾ ਸਾਡਾ ਕੰਮ ਆ, ਅਸੀਂ ਵੀ ਉਹਨੂੰ ਪੂਰੇ ਜੋਰਾਂ ਸ਼ੋਰਾਂ ਨਾਲ ਕੱਲ੍ਹ ਵੀ ਕੀਤੀ। ਮੈਂ ਇਹਨਾਂ ਨੂੰ ਕੱਲ੍ਹ ਅਪੀਲ ਕਰਕੇ ਗਿਆ ਦੁਕਾਨਦਾਰਾਂ ਨੂੰ, ਰੇਹੜੀਆਂ ਵਾਲਿਆਂ ਨੂੰ ਵੀ ਜੇ ਕਿਸੇ ਨੇ ਲਾਉਣਾ ਤੇ ਆਪਣੀ ਤੁਰਦੀ ਫਿਰਦੀ ਰੱਖੋ, ਰੋਡ ਤੇ ਲਾਓ ਨਾ, ਜਾਂ ਫਿਰ ਤੁਸੀਂ ਕਿਤੇ ਕੋਈ ਸਾਈਡ ਤੇ ਦੇਖ ਲਓ ਆਪਣੀ ਜਗ੍ਹਾ, ਉੱਥੇ ਲਾ ਲਓ। ਆਪਣੇ ਪ੍ਰੋਡਕਟ ਵਿੱਚ ਦਮ ਚਾਹੀਦਾ ਵੀ ਆਪਾਂ ਸਮਾਨ ਬੰਦਾ ਲੈਣ ਆਵੇ।
ਆਪਣੇ ਠੇਕੇ ਦੇ ਕੋਲ ਨਾ ਇੱਕ ਮਸ਼ੀਨ ਲੱਗੀ ਹੈ ਵਾਟਰ ਕੂਲਰ, ਉੱਥੇ ਹੁਣ ਵੀ ਨਿਗਾਹ ਮਾਰਿਓ ਘੰਟੇ ਤੱਕ ਦੇਖਿਓ।
ਉਹ ਫੁੱਟਪਾਥ ਤੇ ਕਬਜ਼ਾ ਹੈ।
ਫੁੱਟਪਾਥ ਤੇ ਕਬਜ਼ਾ।
ਰਾਜੇ ਨੇ ਯਾਰ, ਉਹ ਰਾਜੇ ਨੇ, ਉਹ ਰਾਜੇ ਨੇ।
ਇੱਕ ਉੱਤੇ
तुम्हारे घर के आगे मैं रेड़ी लगा दूं, लगाने दोगे मुझे? मेरी मर्जी है, मैं लगाऊंगा। मैं तुम्हें कह दूंगा तुम्हारे घर के आगे कोई जाम नहीं लगा, लगाने दोगे? नहीं लगाने दोगे? फिर जगह किसकी है ये?
ये तो गवर्नमेंट की।
फिर गवर्नमेंट की जगह पे रेड़ी लगा लोगे?
ये मालक मालक इधर से इधर से।
पैसे देते तुम मालक को?
नहीं।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ Tajpur Road ਦੇ ਉੱਤੇ ਨਗਰ ਨਿਗਮ ਵੱਲੋਂ ਕਾਰਵਾਈ ਹੋ ਰਹੀ ਹੈ। ਜਿਹੜੇ ਇੰਸਪੈਕਟਰ ਨੇ ਸਾਡੇ ਨਾਲ ਮੌਜੂਦ ਹੈ ਸੁਨੀਲ ਜੀ। ਸੁਨੀਲ ਜੀ, ਕਾਰਪੋਰੇਸ਼ਨ ਜਾਗ ਗਈ, ਵਧੀਆ ਵਧੀਆ ਕਾਰਵਾਈ ਕਰ ਰਹੇ ਹੋ। ਕਿ ਇਨਕਰੋਚਮੈਂਟ ਕਿੰਨੀ ਸੀਗੀ Tajpur Road ਤੇ?
Tajpur Road ਤੇ ਤੁਸੀਂ ਦੇਖਿਆ ਹੀ ਆ ਵੀ ਹੁਣ ਮਹੱਲੇ ਵਾਲਿਆਂ ਦਾ ਕਹਿਣਾ ਵੀ ਆ ਵੀ ਇੱਥੇ ਰਾਤ ਨੂੰ ਲੰਘਿਆ ਨਹੀਂ ਜਾਂਦਾ। ਫਿਰ ਆਪਾਂ ਹੁਣ ਜ਼ਿਆਦਾ ਮੋਸਟਲੀ ਕਾਰ ਵੀ ਇੱਥੇ ਸ਼ਾਮ ਨੂੰ ਹੀ ਕਰ ਰਹੇ ਹਾਂ। ਜੇ ਰਾਤ ਨੂੰ ਟਾਈਮ ਮਿਲਦਾ, ਰਾਤ ਨੂੰ ਵੀ ਆ ਜਾਈਦਾ।
ਲੇਕਿਨ ਸੁਨੀਲ ਜੀ, ਇੱਕ ਗੱਲ ਕੀਤੀ ਜਾਵੇ ਤਾਂ ਇਹ ਦੁਕਾਨਾਂ ਵਾਲੇ ਨੇ ਜਿੰਨੇ ਵੱਡੇ ਵੱਡੇ ਸਮਾਨ ਬਾਹਰ ਲਾਏ ਹੋਏ ਨੇ, ਜਿੱਦਾਂ ਇਹ ਸਾਹਮਣੇ ਇੱਕ ਸੈਂਟਰੀ ਦੁਕਾਨ ਹੈਗੀ ਆ, ਉਹਦੇ ਬਾਹਰ ਮਲਬਾ ਪਿਆ ਹੋਇਆ ਵਾ, ਉਹ ਵੀ ਰਿਮੂਵ ਕੀਤਾ ਜਾਊਗਾ?
ਉਹਦੇ ਵਿੱਚ ਇਦਾਂ ਨਾ ਵੀ ਜਿਹੜੇ ਦੁਕਾਨ ਵਾਲਿਆਂ ਦਾ ਸਮਾਨ ਬਾਹਰ ਪਿਆ ਹੋਇਆ, ਅਸੀਂ ਰੂਟੀਨ ਵਾਈਜ਼ ਹੀ ਇਹਨਾਂ ਨੂੰ ਆਪਾਂ ਚਲਾਨ ਭੇਜਦੇ ਆ। ਇਹਨਾਂ ਦੇ ਘੱਟੋ ਘੱਟ ਨਹੀਂ ਮਹੀਨੇ ਦੇ ਪੰਜ ਸੱਤ ਚਲਾਨ ਪੈਂਦੇ ਪੈਂਦੇ ਹਰੇਕ ਦੁਕਾਨ।
ਇਹ ਚਲਾਨ ਨੂੰ ਫਿਰ ਮਾਮੂਲੀ ਜਿਹਾ ਸਮਝ, ਕਾਗਜ਼ ਸਮਝ ਲੈਂਦੇ ਨੇ ਕਿ ਉਹਦਾ ਕੋਈ ਵੈਲਿਊ ਨਹੀਂ ਹੈਗੀ ਕਾਗਜ਼ ਦੀ।
ਨਹੀਂ, ਕਾਗਜ਼ ਨਹੀਂ, ਉਹ ਤਾਂ ਹਰੇਕ ਨੂੰ ਭੁਗਤਣੇ ਪੈਂਦੇ। ਜੇ ਨਹੀਂ ਭੁਗਤੂਗਾ ਫਿਰ ਉਹਨੂੰ ਅਰੈਸਟ ਵਾਰੰਟ ਆ ਜਾਂਦੇ, ਅਗਲਾ ਫਿਰ ਆਪ ਹੀ ਭੱਜਿਆ ਜਾਂਦਾ।
ਤੁਹਾਨੂੰ ਜਦੋਂ ਕਾਗਜ਼ ਇੱਕ ਅਰੈਸਟ ਵਾਰੰਟ ਤੁਸੀਂ ਦਿੰਦੇ ਹੋ ਤੇ ਇਹ ਫਿਰ ਕਾਗਜ਼ ਕੋਰਟ ਦੇਗੀ, ਕੋਰਟ ਦੇਗੀ, ਲੇਕਿਨ ਉਹ ਵਾਰੰਟ ਵੀ ਕੋਈ ਸਮਝਦੇ ਨਹੀਂ ਕਿ ਵੈਸੇ।
ਨਹੀਂ ਦਿੰਦੇ, ਉਹ ਕੋਰਟ ਨਹੀਂ, ਸਮਝਦੇ ਆ, ਬਹੁਤ ਜਣੇ ਸਮਝਦੇ। ਹੁਣ ਕਈ ਲੋਕਾਂ ਦਾ ਸਮਾਨ ਤਾਂ ਅੰਦਰ ਹੀ ਹੋ ਗਿਆ ਨਾ, ਜਿਹੜੇ ਹਲੇ ਜਿਨ੍ਹਾਂ ਦੇ ਕਈਆਂ ਦੇ ਪਹੁੰਚ ਗਏ, ਉਹਨਾਂ ਨੇ ਤਾਂ ਅੰਦਰ ਕਰ ਲਿਆ।
ਲੇਕਿਨ ਸੁਨੀਲ ਜੀ, ਅੱਗੇ ਆਓ ਇੱਕ ਮਿੰਟ ਮੇਰੇ ਨਾਲ। ਤੁਸੀਂ ਇੰਸਪੈਕਟਰ ਹੋ, ਗੱਲ ਵੀ ਕਰਾਂਗਾ ਤੁਹਾਡੇ ਨਾਲ ਦੀਪਕ, ਠੀਕ ਹੈ? ਲੇਕਿਨ ਇਹ ਦੇਖ ਸਕਦੇ ਹੋ ਕਿ ਗੱਡੀ ਰੋਡ ਤੇ ਲੱਗੀ ਹੋਈ ਹੈ, ਇੱਧਰ ਟਰੱਕ ਰੋਡ ਤੇ ਲੱਗੇ ਹੋਏ ਨੇ। ਇਹ ਹਾਈਵੇ ਬਣਾਇਆ ਗਿਆ ਸੀ ਸੈਂਟਰ ਜੇਲ੍ਹ ਤੱਕ ਤੋਂ ਅੱਗੇ ਜਾਣ ਲਈ ਹੈ, ਲੇਕਿਨ ਇੰਨੀ ਕਰੋਚਮੈਂਟ ਇਸ ਇਲਾਕੇ ਵਾਲਿਆਂ ਨੇ ਕੀਤੀ ਹੋਈ ਹੈ ਕਿ ਤੁਸੀਂ ਹੱਲ ਕੀ ਕਰੋਗੇ? ਝੁੱਗੀਆਂ ਤੋਂ ਸਟਾਰਟ ਹੋ ਜਾਓ, ਝੁੱਗੀਆਂ ਵਾਲੇ ਦਾ ਕੋਈ ਹੱਲ ਨਹੀਂ।
ਕੱਲ ਤਾਂ ਝੁੱਗੀਆਂ ਹਲੇ ਤੋੜੀਆਂ ਨੇ।
ਝੁੱਗੀਆਂ ਦੀ ਗੱਲ ਨਹੀਂ ਕਰਦਾ ਮੈਂ।
ਹਾਂ ਹਾਂ ਜਿਹੜੀ ਉਹ ਮੈਂ ਕਿਹਾ ਹੁਣੇ ਚੱਲੋ ਮੇਰੇ ਨਾਲ, ਤੁਹਾਨੂੰ ਇੱਕ ਵੀ ਝੁੱਗੀ ਲੱਭ ਗਈ ਤੇ ਜੋ ਕਿਹਾ ਦੇਣਾ ਉਹ ਚੱਲੀਏ ਮੋੜੋ ਗੱਡੀ ਮੈਂ ਕਿਹਾ ਜੀ ਹੁਣੇ ਦਸ ਮਿੰਟ ਪਹਿਲਾਂ ਦੀ ਗੱਲ ਦੇਖੋ ਵੀ ਕੱਲ ਅਸੀਂ ਉਹਨਾਂ ਦਾ ਕਿੰਨਾ ਸਮਾਨ ਜ਼ਬਤ ਕੀਤਾ ਤੇ ਕਿੰਨਾ ਉਹਨਾਂ ਨੂੰ ਜਿੰਨੇ ਕਿ ਵੀ ਸਾਨੂੰ ਲੱਗਦਾ ਸੀ ਨਾ ਵੀ ਟ੍ਰੈਫਿਕ ਵਿਘਨ ਪਿਆ, ਸਾਰਾ ਕੰਮ ਖਤਮ ਕੀਤਾ।
ਸਟਾਰਟਿੰਗ ਤੇ ਆ। ਮੈਂ ਹੁਣੇ ਸ਼ੋਰਟ ਕੀਤੇ ਸੀਗੇ, ਬਾਹਰ ਗੱਡੀਆਂ ਪਈਆਂ।
ਕੱਲ ਬਹੁਤ ਇਲੈਕਟ੍ਰੋਨਿਕ ਮੀਡੀਆ ਆਪਣਾ ਭਾਈਚਾਰਾ ਸੀ, ਉਹਨਾਂ ਨੇ ਸਾਰਿਆਂ ਨੇ ਵਧੀਆ ਸਾਥ ਦਿੱਤਾ ਤੇ ਬਹੁਤ ਜ਼ਿਆਦਾ ਵਧੀਆ ਕਾਰਵਾਈ ਹੋ ਗਈ ਉੱਥੇ, ਕਿਉਂਕਿ ਲੋਕ ਆ ਵੀ ਉਹ ਲੋਕਾਂ ਨੇ ਵੀ ਸਾਡੇ ਹੱਕ 'ਚ ਬਿਆਨ ਦਿੱਤੇ ਵੀ ਇਹ ਬਹੁਤ ਵਧੀਆ ਕੰਮ ਹੋ ਰਿਹਾ, ਵੀ ਇੱਦਾਂ ਦਾ ਕੰਮ ਹੋਇਆ ਨਹੀਂ ਕਦੀ ਇੱਥੇ।
ਲੇਕਿਨ ਸ਼ੇਰਪੁਰ ਵੀ ਹੈ ਇੱਕ, ਉਹ ਕੰਮ ਕਦੋਂ ਹੋਊਗਾ?
ਸ਼ੇਰਪੁਰ ਤੁਸੀਂ ਮੇਰੇ ਖਿਆਲ ਨਾਲ ਤੁਸੀਂ ਉਹ ਮੇਰੀ ਵੀਹ ਵਾਰੀ ਉੱਥੇ ਬਾਈਟ ਕੀਤੀ ਹੋਣੀ, ਬਹੁਤ ਵਧੀਆ ਕੰਮ ਕੀਤਾ। ਹੁਣ ਉੱਥੇ ਪਤਾ ਨਹੀਂ ਕੀ ਮਸਲਾ ਪੈਦਾ ਹੋ ਗਿਆ।
ਪੈਸਾ ਕੌਣ ਲੈ ਰਿਹਾ ਫਿਰ? ਇੱਕ ਪੈਸੇ ਦੀ ਉੱਥੇ ਗੱਲ ਚੱਲ ਗਈ, ਤੁਸੀਂ ਖਬਰ ਦੇਖੀ ਹੋਣੀ ਹੈ।
ਨਹੀਂ, ਪੈਸਾ ਮੇਰੀ ਗੱਲ ਸੁਣੋ, ਪੈਸੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹੈਗੀ, ਅਸੀਂ ਤਾਂ ਆਪਣਾ ਕੰਮ ਕਰਦੇ ਹਾਂ। ਤੁਸੀਂ ਦੇਖਿਆ ਵੀ ਜਿੰਨੀ ਵਾਰ ਵੀ ਤੁਸੀਂ ਗਏ ਹੋ ਜਾਂ ਹਾਂ, ਵੀ ਘੱਟੋ ਘੱਟ ਨਹੀਂ ਵੀਹ ਵਾਰ ਮੰਡੀ ਤੋੜੀ ਆ।
ਵਧੀਆ ਕੰਮ ਕੀਤਾ, ਵਧੀਆ ਕੰਮ ਕੀਤਾ।
ਹੁਣ ਅਸੀਂ ਉਹਦੀ ਪ੍ਰੋਪਰ ਬਣਾ ਕੇ ਫਿਰ ਦੁਬਾਰਾ ਨੋਟਿੰਗ ਬਣਾ ਕੇ ਭੇਜੀਏ ਵੀ ਜਿੱਦਣ ਘੱਟੋ ਘੱਟ ਸਾਨੂੰ ਵੀਹ ਪੱਚੀ ਬੰਦੇ ਪੁਲਿਸ ਦੇ, ਜਿਹੜੇ ਐਂਟੀ ਰਾਈਟ ਪੁਲਿਸ ਹੈ, ਸਾਡੀ ਕਾਰਪੋਰੇਸ਼ਨ ਦੀ ਪੁਲਿਸ ਹੈ, ਪਲੱਸ ਜਿਹੜੀ ਜ਼ਿਲ੍ਹਾ ਪੁਲਿਸ ਥਾਣੇ ਵਾਲੀ ਪੁਲਿਸ ਹੈ, ਜਿੱਦਣ ਸਾਨੂੰ ਪ੍ਰੋਵਾਈਡ ਹੋਊਗੀ ਦੋ ਚਾਰ ਪੰਜ ਦਿਨ 'ਚ, ਉਹ ਦਿਨ ਆਪਾਂ ਫਿਰ ਉਹ ਨੀਟ ਐਂਡ ਕਲੀਨ ਕਰ ਦੇਣਾ।
ਲੇਕਿਨ ਸੁਨੀਲ ਜੀ, ਤੁਹਾਨੂੰ ਮੈਂ ਸਾਫ਼ ਔਨ ਰੋਲ ਕਹਿ ਰਿਹਾ ਵਾਂ ਕਿ ਤੁਹਾਨੂੰ ਪਰਵਾਹ ਨਹੀਂ ਕਰਨ ਦੀ ਜ਼ਰੂਰਤ ਹੈਗੀ। ਜਦੋਂ ਤੁਹਾਨੂੰ ਕੋਈ ਦਬਾਅ ਪਾਉਂਦਾ ਵਾ, ਕੁਝ ਕਹਿੰਦਾ, ਤੁਸੀਂ ਮੀਡੀਆ ਸਾਹਮਣੇ ਦੱਸੋ ਕਿ ਉੱਥੇ ਕਰੋਚਮੈਂਟ ਜਿਹੜੀ ਹੈਗੀ, ਮੈਂ ਉੱਥੇ ਕਾਰਵਾਈ ਕਰਨ ਜਾਂਦਾ ਵਾਂ, ਵੱਧ ਤੋਂ ਵੱਧ ਕੀ ਹੁੰਦਾ, ਬਰਖਾਸਤ ਕਰ ਦੇਣਗੇ, ਡਿਊਟੀ ਚੇਂਜ ਕਰ ਦੇਣਗੇ, ਇਹ ਤੋਂ ਸੀ ਜ਼ੋਨ ਲਾ ਦੇਣ, ਸੀ ਤੋਂ ਬੀ ਜ਼ੋਨ ਲਾ ਦੇਣਗੇ। ਲੇਕਿਨ ਤੁਹਾਡੇ ਵਰਗਾ ਕਾਬਿਲ ਅਫਸਰ ਨਹੀਂ ਮਿਲ ਜਾਣਾ ਇਹਨਾਂ ਨੂੰ ਜਿਹੜਾ ਕਾਰਵਾਈ ਕਰਕੇ ਰੋਡ ਦੀ ਕਰੋਚਮੈਂਟ ਖਤਮ ਕਰ ਰਿਹਾ।
ਮੈਂ ਦੱਸਦਾ ਜੀ, ਦੇਖੋ ਜਿਹੜਾ ਗੱਡੀਆਂ ਵਾਲਾ ਮਸਲਾ ਹੈ ਉਹ ਹੈਗਾ ਸਾਡੇ ਟ੍ਰੈਫਿਕ ਪੁਲਿਸ ਦਾ ਕੰਮ, ਉਹ ਟ੍ਰੈਫਿਕ ਪੁਲਿਸ ਵੀ ਆਪਣਾ ਕੰਮ ਬਾਖੂਬੀ ਨਿਭਾ ਰਹੀ ਹੈ। ਜਿਹੜਾ ਸਾਡਾ ਕੰਮ ਆ, ਅਸੀਂ ਵੀ ਉਹਨੂੰ ਪੂਰੇ ਜੋਰਾਂ ਸ਼ੋਰਾਂ ਨਾਲ ਕੱਲ ਵੀ ਕੀਤੀ। ਮੈਂ ਇਹਨਾਂ ਨੂੰ ਕੱਲ ਅਪੀਲ ਕਰਕੇ ਗਿਆ ਦੁਕਾਨਦਾਰਾਂ ਨੂੰ, ਰੇਹੜੀਆਂ ਵਾਲਿਆਂ ਨੂੰ ਵੀ ਜੇ ਕਿਸੇ ਨੇ ਲਾਉਣਾ ਤੇ ਆਪਣੀ ਤੁਰਦੀ ਫਿਰਦੀ ਰੱਖੋ, ਰੋਡ ਤੇ ਲਾਓ ਨਾ, ਜਾਂ ਫਿਰ ਤੁਸੀਂ ਕਿਤੇ ਕੋਈ ਸਾਈਡ ਤੇ ਦੇਖ ਲਓ ਆਪਣੀ ਜਗ੍ਹਾ, ਉੱਥੇ ਲਾ ਲਓ। ਆਪਣੇ ਪ੍ਰੋਡਕਟ ਵਿੱਚ ਦਮ ਚਾਹੀਦਾ ਵੀ ਆਪਾਂ ਸਮਾਨ ਬੰਦਾ ਲੈਣ ਆਵੇ ਨਾ ਕਿ ਆਪਾਂ ਇੱਥੇ ਰੋਡ ਤੇ ਖੜੇ ਰਹੀਏ, ਕਿਸੇ ਨੂੰ ਟ੍ਰੈਫਿਕ ਦੀ ਸਮੱਸਿਆ ਆਵੇ, ਠੀਕ ਨਹੀਂ?
ਜੀ,
ਉਹ ਫਿਰ ਇਸ ਕਰਕੇ ਆਪਾਂ ਨੂੰ ਫਿਰ ਬਣਦੀ ਜਿਹਨੇ ਰੂਲਾਂ ਦੇ ਹਿਸਾਬ ਨਾਲ ਕਾਰਵਾਈ ਕਰਨੀ।
ਉਹ ਨਿਰੰਤਰ ਹੋਊਗੀ ਕਾਰਵਾਈ?
ਬਿਲਕੁਲ ਹੋ ਰਹੀ, ਕੱਲ ਵੀ ਹੋਈ ਆ, ਅੱਜ ਵੀ ਹੋਈ ਆ, ਆਉਣ ਵਾਲੇ ਸਮੇਂ 'ਚ ਵੀ ਹੋਊਗੀ, ਭਾਵੇਂ ਛੁੱਟੀ ਹੋਵੇ। ਮੈਂ ਤਾਂ ਛੁੱਟੀ ਦੀ ਪਰਵਾਹ ਨਹੀਂ ਕਰਦਾ, ਛੁੱਟੀ ਵਾਲੇ ਦਿਨ ਵੀ ਆਇਆ ਨਾ। ਹੋਰ ਦੱਸੋ।
ਇਹ ਉਹ ਸੁਨੀਲ ਜੀ ਨੇ ਜੋ ਛੁੱਟੀ ਦੀ ਪਰਵਾਹ ਨਹੀਂ ਕਰਦੇ, ਲਗਾਤਾਰ ਕਾਰਵਾਈ ਜਿਹੜੀ ਅਮਲ 'ਚ ਲਿਆਂਦੇ ਨੇ। Tajpur Road ਦੇ ਉੱਤੇ ਖੜੇ ਹੋਏ ਆ ਕਿ Tajpur Road
ਬਾਕੀ ਨਾ ਇੱਕ ਮੇਰੀ ਬੇਨਤੀ ਵੀ ਤੁਸੀਂ ਵੀ ਆਪਣੇ ਮੀਡੀਆ ਭਾਈਚਾਰੇ ਵਾਲਿਆਂ ਵੀ ਤੁਸੀਂ ਵੀ ਇੱਕ ਅਪੀਲ ਕਰ ਦਿਓ ਲੋਕਾਂ ਨੂੰ ਸਾਡੇ ਵੱਲੋਂ, ਜਾਂ ਸਾਡੀ ਅਪੀਲ ਹੈ ਲੋਕਾਂ ਨੂੰ ਵੀ ਜੇ ਕੋਈ ਕਿਸੇ ਦਾ ਸਮਾਨ ਬਾਹਰ ਹੈ, ਕੋਈ ਟਰੱਕ ਲਾ ਦਿੰਦਾ, ਕੋਈ ਰੇਤਾ ਬਜਰੀ ਸੁੱਟ ਦਿੰਦਾ, ਤੇ ਉਹਨੂੰ ਅੰਦਰ ਰੱਖਣ, ਨਹੀਂ ਤਾਂ ਘੱਟੋ ਘੱਟ ਦਸ ਦਸ ਵੀਹ ਵੀਹ ਚਲਾਨ ਪਾਉਣ ਦਾ ਇਹਨਾਂ ਦਾ ਫਿਰ ਹੱਕ ਬਣ ਜਾਣਾ। ਹਾਲ ਤਾਂ ਪੰਜ ਸੱਤ ਪੈਂਦੇ ਆ, ਫਿਰ ਜਿੱਦਾਂ ਜਿੱਦਾਂ ਪਰਸੈਂਟੇਜ ਵਧੀ ਜਾਣੀ ਉੱਦਾਂ ਉੱਦਾਂ ਮੁਸ਼ਕਲ ਇਹਨਾਂ ਨੂੰ ਆਈ ਜਾਣੀ। ਮਾੜਾ ਅਪੀਲ ਹੀ ਹੈ ਵੀ ਆਪਣਾ ਆਪਣਾ ਸਮਾਨ ਅੰਦਰ ਰੱਖੋ, ਟ੍ਰੈਫਿਕ ਸਮੂਥ ਚੱਲੇ। ਜੇ ਕਿਸੇ ਨੇ ਲੋਡਿੰਗ ਅਨਲੋਡਿੰਗ ਕਰਨੀ ਹੈ ਉਹ ਰਾਤ ਨੂੰ ਕਰੇ, ਦਿਨ ਵਾਲਾ ਕੋਈ ਕੰਮ ਹੀ ਨਹੀਂ ਬਣਦਾ। ਦਿਨੇ ਕੋਈ ਟਰੱਕ ਲਾ ਲੈਂਦਾ, ਫਿਰ ਉਹ ਟ੍ਰੈਫਿਕ ਪੁਲਿਸ ਦੇਖਦੀ ਆ, ਸਾਡੇ ਵਰਗਾ ਬੰਦਾ ਕਿਸੇ ਨੂੰ ਆਉਣਾ ਪੈਂਦਾ।
ਟ੍ਰੈਫਿਕ ਪੁਲਿਸ ਅੰਦਰ ਨਹੀਂ ਆਊਗੀ, ਟ੍ਰੈਫਿਕ ਪੁਲਿਸ ਹਾਈਵੇ ਤੇ ਕੰਮ ਕਰਦੀ ਹੈ।
ਸੁਪਰੀਮ ਕੋਰਟ ਦੀ ਰੂਲਿੰਗ ਆ ਗਈ ਹੈ, ਨਵੀਂ ਟ੍ਰੈਫਿਕ ਪੁਲਿਸ ਅੰਦਰ ਕੰਮ ਨਹੀਂ ਕਰ ਸਕਦੀ, ਮਹੱਲਿਆਂ ਦੇ ਵਿੱਚ ਜਾ ਕੇ ਚਲਾਨ ਨਹੀਂ ਕਰ ਸਕਦੀ, ਰੋਡ ਤੇ ਚਲਾਨ ਨਹੀਂ ਕਰਨੀ, ਹਾਈਵੇ ਤੇ ਖੜੇ ਰਹਿਣਗੇ।
ਮੈਂ ਕਿਹਾ ਜੀ ਨਹੀਂ ਮਹੱਲਿਆਂ ਨਹੀਂ ਆ ਭਾਜੀ, ਰੋਡ ਆ ਇਹ ਚੱਲਦਾ, ਇੱਥੇ ਆ ਸਕਦੀ ਆ।
ਹਾਂ, ਤੁਸੀਂ ਦੇਖਿਆ ਕਦੀ ਟ੍ਰੈਫਿਕ ਪੁਲਿਸ ਉੱਥੇ ਆਉਂਦੀ ਹੋਈ?
ਮੈਂ ਤਾਂ ਦੇਖਿਆ ਅਸ਼ੋਕ ਜੀ ਆਉਂਦੇ ਹੁੰਦੇ ਆ, ਅਸ਼ੋਕ ਜੀ ਨੂੰ ਮੈਂ ਦੇਖਿਆ ਹੈ।
ਹਾਂ, ਅੱਛਾ, ਉਹ ਜੀ ਫਿਰ ਚਲਾਨ ਕਰਕੇ ਜਾਂਦੇ ਨੇ।
ਦੇਖੋ ਹੁਣ ਉਹ ਉਹਨਾਂ ਦਾ ਕੰਮ ਹੈ ਨਾ, ਕਰਦੇ ਤਾਂ ਹੈਗੇ।
ਤੁਸੀਂ ਟਾਈ ਅਪ ਕਰੋਗੇ?
ਮੈਂ ਬਿਲਕੁਲ ਟਾਈ ਅਪ ਕਰਾਂਗਾ ਜੀ।
ਤੁਸੀਂ ਕੀ ਗੱਲ ਕਹਿ ਰਹੇ ਸੀਗੇ, ਨਾਲ ਕਰਕੇ ਗੱਲ ਕਰਨ ਲੱਗੇ ਸੀਗੇ?
ਭਾਜੀ ਆਪਣੇ ਠੇਕੇ ਦੇ ਕੋਲ ਨਾ ਇੱਕ ਉਹ ਮਸ਼ੀਨ ਲੱਗੀ ਹੈ ਵਾਟਰ ਕੂਲਰ, ਉੱਥੇ ਹੁਣ ਵੀ ਨਿਗਾਹ ਮਾਰਿਓ ਘੰਟੇ ਤੱਕ ਦੇਖਿਓ, ਫੁੱਟਪਾਥ ਤੇ ਕਬਜ਼ਾ ਵਾ, ਪਾਣੀ ਦੀ ਵੇਸਟਿੰਗ ਹੈਗੀ ਆ।
ਵਾਟਰ ਵਾਟਰ ਕੂਲਰ, ਮੈਂ ਉਹ ਫੁੱਟਪਾਥ ਤੇ ਕਬਜ਼ਾ ਹੈ। ਉਹ ਰਾਜੇ ਨੇ ਯਾਰ, ਉਹ ਰਾਜੇ ਨੇ, ਉਹ ਰਾਜੇ ਨੇ।
ਇੱਕ ਉੱਤੇ ਬਾਈਕਾਂ ਨਹੀਂ ਲਾਉਂਦੇ ਨੇ। ਆ ਦੇਖੋ, ਤੁਹਾਨੂੰ ਵੀਡੀਓ ਦੇਖੋ, ਮੈਂ ਕਿੰਨੀਆਂ ਸੋਸ਼ਲ ਮੀਡੀਆ ਤੇ ਪਾਈਆਂ ਵੀ ਸ਼ਾਇਦ ਉਹਦਾ ਹੱਲ ਹੋ ਜਾਵੇ।
ਹਾਂ, ਉਹ ਚੱਕੋਗੇ ਰਾਈਬਰ ਚੱਕੋਗੇ, ਵਾਟਰ ਕੂਲਰ ਚੱਕੋਗੇ?
ਵਾਟਰ ਕੂਲਰ ਕਾਹਦਾ ਹੈ? ਪਾਣੀ ਵਾਲਾ।
ਪਾਣੀ ਦਾ ਫੁੱਟਪਾਥ ਦੇ ਉੱਤੇ ਵਾਟਰ ਕੂਲਰ ਲਾਏ ਹੋਏ ਨੇ, ਦਾਰੂ ਫ੍ਰੀ ਪੀਓ।
ਪਾਣੀ ਦਾ ਪਾਣੀ ਵਾਲਾ ਆ ਐਦਾਂ ਮੇਲਾ ਲੱਗਦਾ, ਦੇਖੋ ਬਾਹਰ ਡੇਲੀ ਸ਼ਾਮ ਨੂੰ ਵੀਡੀਓ
ਅੱਛਾ ਨਹੀਂ, ਜੇ ਦਾਰੂ ਵਾਸਤੇ ਆ ਫੇਰ ਤਾਂ ਆਪਾਂ ਉਹਨੂੰ ਚੱਕ ਦਾਂਗੇ।
ਹੂੰ ਨਾ ਨਾ, ਦਾਰੂ
ਮੈਂ ਸੋਚਿਆ ਕਿਤੇ ਆਮ ਲੋਕਾਂ ਦੀ ਸੁਵਿਧਾ ਲਾਇਆ ਵੀ ਹੈ
ਆਹ
ਵਾਸਤੇ ਆ
ਨਾ।
ਵੀਡੀਓ ਚੱਲਦੀ ਆ, ਦੇਖੋ ਵੀਡੀਓ ਦੇਖੋ, ਗਲੀ 'ਚ ਨਿਕਲ ਨਹੀਂ ਸਕਦੇ ਅਸੀਂ ਗਲੀ ਵਿੱਚੋਂ ਦੀ, ਇੰਨਾ ਕੁ ਅੱਛਾ ਵਿੱਚ ਪਿਆ ਰਹਿੰਦਾ।
ਇਹ। ਇੰਨਾ ਕੁ ਰਸ਼ ਹੁੰਦਾ, ਇੰਨਾ ਕੁ ਰਸ਼ ਹੁੰਦਾ।
ਚਲੋ ਹੁਣ ਤੁਸੀਂ ਸਾਡੇ ਨੌਲੇਜ ਲਿਆਂਦੀ ਗੱਲ ਹੈ, ਇਹ ਤੇ ਬਣਦੀ ਗਾ ਇਹਨੂੰ ਪਤਾ, ਉਹ ਸਾਨੂੰ ਜੇਸੀਬੀ ਲਿਆਉਣੀ ਪੈਣੀ ਹੱਥ ਨਾਲ ਤੇ।
ਕਿਹੜੇ ਵਾਲਾ ਵਾ? ਰੋਡ ਵਾਲਾ ਹੀ ਆ।
ਨਾ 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 ਨਾ, ਉਦਾਂ ਨਹੀਂ ਲਾਇਆ ਹੋਇਆ, ਬਾਹਰ ਹੀ ਵਾਟਰ ਕੂਲਰ ਲਾਏ ਹੋਏ ਨੇ। ਆ ਰਿਹਾ ਜੀ ਆਮਣੇ ਸਾਹਮਣੇ
ਵਾਟਰ ਕੂਲਰ ਪੱਕਾ ਹੈ, ਕਿੱਦਾਂ ਦਾ ਹੈ?
ਉਹ ਵਾਟਰ ਕੂਲਰ ਉਹਨੇ ਬਾਹਰ ਹੀ ਲਾਇਆ ਵਾ, ਪੱਕਾ ਲਾਇਆ ਵਾ, ਚਕਾ ਦਿੰਨੇ ਆ ਉਹ ਤਾਂ।
ਪੱਕਾ। ਸੋਮਵਾਰ ਉਹ ਵੀ ਕਰ ਦੇਂਗੇ ਅਸੀਂ ਇੱਥੇ ਤੱਕ ਅੱਜ ਕੀਤਾ, ਕੱਲ ਨੂੰ ਇੱਥੋਂ ਗਾਂਹ ਕਰਾਂਗੇ।
ਕੋਈ ਨੀ, ਫੇਰ ਵਾਸਤੇ ਜੇਸੀਬੀ ਮੰਗਾ ਕੇ ਕਰਨਾ ਪੈਣਾ ਨਾ,
ਵਾਟਰ ਕੂਲਰ ਚਕਾ ਦਿੰਨੇ ਆ।
ਇਹ ਚਾਰ ਬੰਦੇ ਜਾਓਗੇ, ਚੱਕਿਆ
ਕਿਉਂਕਿ ਹੱਥਾਂ ਨਾਲ।
ਦਾਰੂ ਵੀ ਆ ਜਾਂਦੇ ਆ ਗਲੀ ਅੰਦਰ, ਡਿੱਗੇ ਰਹਿੰਦੇ ਆ ਤੇ ਆਂਦੇ ਹੋਦਿਆਂ ਦੇ ਬਹਿ ਜਾਂਦੇ।
ਜਾਣਾ। ਇਹ ਤੁਹਾਡੇ ਕੋਲ ਗੱਡੀ ਖੜੀ ਸੀ ਇੱਥੇ, ਉਹ ਤੇ ਰੱਖਿਆ ਜਾਊਗਾ।
ਨਹੀਂ ਗੱਡੀ ਭਾਜੀ ਬੰਦੇ ਕਿੱਦਾਂ ਚੱਕਣਗੇ, ਕਿਸੇ ਦੇ ਸੱਟ ਫੇਟ ਨਹੀਂ ਨਾ ਲਵਾਉਣੀ। ਇਹਦਾ ਭਾਰਾ ਸਮਾਨ ਆ।
ਚਲੋ ਕਾਰਵਾਈ ਸੋਮਵਾਰ ਹੋਊਗੀ। ਹਾਂ ਕਰਾਂਗੇ।
ਹਾਂ ਕਰਾਂਗੇ, ਬਿਲਕੁਲ ਕਰਾਂਗੇ, ਤੁਹਾਨੂੰ ਫੋਨ ਕਰਾਂਗੇ ਸਪੈਸ਼ਲ ਵੀ ਆ ਜਾਓ, ਕਰਨ ਲੱਗੇ ਆ। ਠੀਕ ਹੈ, ਹਾਂ ਬਿਲਕੁਲ।
ਚਲੋ ਮੈਂ ਵੇਟ ਵੀ ਕਰਾਂਗਾ ਫੋਨ ਦੀ।
ਬਾਕੀ ਤੁਸੀਂ ਉਹ ਝੁੱਗੀਆਂ ਦੇ ਹੁਣ ਜਾਂਦੇ ਹੋਏ ਮੇਰਾ ਵੀਰ ਨਜ਼ਰ ਮਾਰ ਕੇ ਜਾਇਓ ਵੀ ਜੇ ਤੁਹਾਨੂੰ ਕੋਈ ਝੁੱਗੀ ਦੇਗੀ ਤਾਂ ਮੈਨੂੰ ਕਹਿਣਾ।
ਬਿਲਕੁਲ, ਇਹ ਰੋਡ ਹੈ Tajpur Road ਦੀ, ਇੱਥੇ ਕਰੋਚਮੈਂਟ ਜਿਹੜੀ ਕੀਤੀ ਗਈ ਸੀਗੀ ਉਹ ਸਾਰੀ ਦੀ ਸਾਰੀ ਜਿਹੜੀ ਹੈ ਤੋਂ ਚੱਕ ਲਿੱਤੀ ਗਈ ਹੈ। ਕਈ ਤਾਂ ਸਬਜ਼ੀਆਂ ਦੀ ਰੇਹੜੀਆਂ ਜਿਹੜੀਆਂ ਫਰੂਟ ਦੀ ਰੇਹੜੀਆਂ ਸੀਗੀਆਂ ਉਧਰ ਲੈ ਕੇ ਚਲੇ ਗਏ ਕਿ ਅਸੀਂ ਬਚ ਜਾਂਗੇ, ਲੇਕਿਨ ਇਹ ਤਸਵੀਰ ਦਿਖਾਣੀ ਵੀ ਲਾਜ਼ਮੀ ਸੀਗੀ। ਕਿ ਕਹਾਂ ਪੇ ਲਗਾਤੇ ਥੇ?
यही पता लगा है।
पैसे नगर निगम को देते थे?
हाँ हाँ, पर्ची कटता है।
पर्ची कटाते थे? कितने की?
पंद्रह सौ।
पंद्रह सौ की। अभी कटाई?
अभी नहीं कटाया, एक महीने पहले कटाया।
नहीं कटाई, एक महीना पहले। तो क्या क्या रख लेके चले गए?
हाँ जी,
क्या क्या लेके चले गए?
खाली रेडी ले गए।
रेड़ी ले गए। इलीगल काम कर रहे हो खुद तुम?
हाँ जी,
इलीगल काम ही कर रहे हो, कर रहे हो ना इलीगल काम?
हाँ।
मतलब अपनी मर्जी से आए, रेड़ी लगाई, हमने अड्डा बना लिया, जो होता है ट्रैफिक जाम होता है होने दो।
नहीं, यहाँ लगा दो, रोड पर थोड़ी लगाते थे, यहाँ लगाते थे रोड किनारे।
अच्छा, यहाँ पे जाम नहीं होता?
यहाँ कौन जाम है, यहाँ रास्ता थोड़ी है, ये तो मोहल्ले का रास्ता है।
रास्ता नहीं है। अच्छा, बड़े खुश नजर आ रहे हो जाम ਕਰਕੇ। ਮੁਹੱਲਾ ਇਹ ਕਿੱਦਾਂ ਜਾਮ ਹਟੂਗਾ?
ਭਾਜੀ ਇਹਦੇ ਬਾਰੇ ਕੀ ਕਹਿ ਸਕਦੇ ਦੱਸੋ ਹੁਣ?
ਹਾਂ, ਨਾ ਨਾ, ਤੁਹਾਨੂੰ ਕਹਿਣਾ ਪਏਗਾ, ਤੁਸੀਂ ਰੋਡ ਤੇ ਜਾਂਦੇ ਹੋਵੋ, ਕੱਲ ਨੂੰ ਕੋਈ ਵਾਰਦਾਤ ਹੋ ਗਈ।
ਇਹ ਤਾਂ ਖੁਦ ਸੋਚਣਾ ਯਾਰ ਕਿਸੇ ਨੇ।
ਭਾਜੀ ਕੋਈ ਹੱਲ ਨਹੀਂ ਇਹਨਾਂ ਦਾ।
ਹਾਂ
ਅੱਜ ਮੌਕੇ ਤਾਂ ਕੱਲ ਫੇਰ ਲੜੇ ਲੱਪਣਾ ਲਾਣ ਲੱਪਣਾ, ਜਿੰਨਾ ਮਰਜ਼ੀ ਕਰ ਲਓ, ਹਟਣਾ ਨਹੀਂ ਜੀ ਕੰਮ ਇਹ।
ਹੂੰ
ਇਹ ਨਹੀਂ ਹਟਣਾ ਹੈਗਾ, ਇਹ ਚੱਲੇ ਜਾਣਾ ਕੰਮ ਹੈ।
ਗਲੀ 'ਚ ਨਾ ਗੱਡੀ ਗਲੀ 'ਚ ਆ ਗਲੀ 'ਚ ਗੱਡੀ ਪਕੜਨ ਲੱਗੇ ਵੀ ਪ੍ਰੋਬਲਮ ਆ, ਰੇਹੜੀਆਂ ਮੂਹਰੇ ਖੜੀਆਂ ਹੁੰਦੀਆਂ, ਅਸੀਂ ਕਹਿੰਦੇ ਤਾਂ ਪੱਖਾਂ ਕੱਢਦੇ ਆ। ਇਹਨਾਂ ਨੂੰ ਕੋਈ ਕਿਸੇ ਨਾਲ ਮਤਲਬ ਨਹੀਂ, ਗੁੰਡਾਗਰਦੀ ਵੀ ਨਾਲੇ ਕਰਦੇ ਆ।
ਅੱਛਾ, ਮਤਲਬ ਗੁੰਡਾਗਰਦੀ ਵੀ, ਉੱਤੋਂ ਧੱਕੇ ਨਾਲ ਰੇੜੀ ਵੀ ਲਗਾਣੀ, ਉੱਤੋਂ ਗੁੰਡਾਗਰਦੀ ਵੀ।
ਆ ਕੋਈ ਪੈਸਾ ਨਹੀਂ ਲੈਂਦਾ ਇਹਨਾਂ ਤੋਂ ਬਸ।
ਅੱਛਾ, ਫਿਰ ਤੁਸੀਂ ਵੀ ਮਲ- ਕਿਉਂ ਫਿਰ ਇਸ ਇਲਾਕੇ ਦੀ ਇੰਨੀ ਮੁਸੀਬਤ ਹੈ, ਮਤਲਬ ਇਲਾਕੇ ਦੇ ਗੱਡੀ ਵੀ ਨਹੀਂ ਆ ਸਕਦੀ ਹੋਊਗੀ ਫਿਰ ਤਾਂ?
ਨਹੀਂ, ਗੱਡੀ ਇੱਥੋਂ ਲੰਘਦੀ ਨਹੀਂ ਲੰਘਦੀ ਗੱਡੀ ਇੱਥੋਂ ਦੀ।
ਆ ਜੂਗੀ ਗੱਡੀ ਇੱਥੇ ਕੋਈ?
ਜਦੋਂ ਸਾਡੇ ਗਲੀ ਗੱਡੀ ਵੜਦੀ ਇੱਥੋਂ ਰੁਕਦੀ ਆ।
ਇਹ ਤਾਂ ਕਹਿੰਦੇ ਮੈਨੂੰ ਕੋਈ, ਮੈਂ ਤਾਂ ਗਲੀ ਚ ਲਾਏ, ਟ੍ਰੈਫਿਕ ਨਹੀਂ ਰੁਕਦਾ। ਹਾਂ ਦੱਸੋ, ਟ੍ਰੈਫਿਕ ਕੌਣ ਰੋਕਦਾ?
यहाँ लगता तो कौन लगता?
अच्छा, तुम्हारे घर, एक मिनट।
ਦਸ ਵਾਰੀ ਇਹਨੂੰ ਵੀ ਕਿਹਾ।
तुम्हारे घर के आगे मैं रेड़ी लगा दूं, लगाने दोगे मुझे?
नहीं, कहाँ?
मेरी मर्जी है, मैं लगाऊंगा। मैं तुम्हें कह दूंगा तुम्हारे घर के आगे कोई जाम नहीं लगा, लगाने दोगे? नहीं लगाने दोगे? फिर जगह किसकी है ये?
ये तो गवर्नमेंट की होती।
फिर गवर्नमेंट की जगह पे रेड़ी लगा लोगे?
ਗਵਰਨਮੈਂਟ ਦੀ ਜਗ੍ਹਾ ਨਹੀਂ ਹੈਗੀ, ਮਾਲਕਾਂ
है। ये मालक है, मान लीजिए इधर से है, इधर से है।
तो पैसे देते हो तुम मालिक को?
नहीं।
फिर गली जाम कर लो, दस दस गांव से और दस लड़के बुलाओ, रेड़ी लगाने की मंडी लगा लो।
नहीं, काहे को जाम करना है? जाम थोड़ी करना है।
ये पागल थोड़ी ना है। ਦੱਸੋ।
ਦੱਸਣਾ ਕਿ ਇਹਨਾਂ ਨੂੰ ਕੋਈ ਪ- ਫਰਕ ਨਹੀਂ ਹੈਗਾ। ਅਸੀਂ ਕਹਿੰਦੇ ਤਾਂ ਕੋਈ ਨਹੀਂ, ਇੱਕ ਦਿਨ ਅੱਗੇ ਦੂਜੇ ਦਿਨ ਫਿਰ
ਤਿਆਰੀ ਕਰ ਲਈ ਰੇਹੜੀ- ਰੇਹੜੀ ਲੈ ਕੇ ਆਣੇ ਕੀ ਤਿਆਰੀ ਹੋ ਗਈ ਹੈ। ਤਾਰ ਇੰਨੀ ਕਰੋਚਮੈਂਟ ਸੀਗੀ, ਲੇਕਿਨ ਤੁਹਾਨੂੰ ਕੱਲ ਨੂੰ ਇੱਕ ਖਾਸ ਰਿਪੋਰਟ ਵੀ ਦਿਖਾਵਾਂਗੇ। ਠੇਕਿਆਂ ਦੇ ਬਾਹਰ ਪਏ ਵਾਟਰ ਕੂਲਰ, ਸਾਫ਼ ਕਿਹਾ ਗਿਆ ਵੇ ਇੰਸਪੈਕਟਰ ਸੁਨੀਲ ਵੱਲੋਂ ਕਿ ਉਹ ਵੀ ਚੱਕੇ ਜਾਣਗੇ ਸੋਮਵਾਰ ਨੂੰ। ਲੇਕਿਨ ਇਹ ਰੋਡ ਦੇ ਉੱਤੇ ਇੰਨੇ ਕਬਜ਼ੇ ਸੀਗੇ, ਕਿੰਨੇ ਕਬਜ਼ੇ ਨੇ ਕਿ ਲੋਕਾਂ ਦਾ ਰਾਤ ਨੂੰ ਆਣਾ ਮੁਸ਼ਕਿਲ ਹੋ ਜਾਂਦਾ। ਹੁਣ ਦੇਖਦੇ ਹਾਂ ਕਾਰਵਾਈ ਤੋਂ ਬਾਅਦ ਅਸਰ ਕੀ ਪੈਂਦਾ। Ludhiana ਕੈਮਰਾ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live.